ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਮਲੇਰਕੋਟਲੇ। ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਦਿੱਲੀ ਗੇਟ ਦੇ ਅੰਦਰ ਮੌਲਵੀ ਕੱਟ ਪੀਸ ਹਾਊਸ ਤੇ ਜੀ। ਆਪਾਂ ਤੁਹਾਨੂੰ ਵੱਖ-ਵੱਖ ਡਿਜ਼ਾਈਨ ਦੇ ਕਢਾਈ ਵਾਲੇ ਸੂਟ ਦਿਖਾ ਰਹੇ ਹਾਂ। ਦੇਖੋ ਜੀ, ਕਿੰਨੇ ਪਿਆਰੇ ਸੂਟ ਹੈ ਤੇ ਕਿੰਨੀ ਸੋਹਣੀ ਕਢਾਈ ਹੈ। ਆਹ ਦੇਖੋ, ਬਲੈਕ ਤੇ ਬਲੂ ਕਲਰ ਦੇ ਵਿੱਚ ਸੂਟ ਕਿੰਨਾ ਪਿਆਰਾ ਲੱਗ ਰਿਹਾ। ਦੇਖੋ ਜੀ, ਰੈੱਡ ਕਲਰ ਦਾ ਸੂਟ ਬਹੁਤ ਪਿਆਰਾ ਹੈ। ਕਰੀਮ ਕਲਰ ਦੇ ਸੂਟ ਉੱਪਰ ਕਿੰਨੀ ਸੋਹਣੀ ਕਢਾਈ ਹੋਈ ਹੈ। ਤੇ ਹੁਣ ਆਪਾਂ ਤੁਹਾਨੂੰ ਵੱਖ-ਵੱਖ ਡਿਜ਼ਾਈਨਾਂ ਦੇ ਵਿੱਚ ਸ਼ਰਟਾਂ ਦਿਖਾਵਾਂਗੇ, ਜਿਸ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦੀ ਬਾਟਮ ਮੈਚਿੰਗ ਕਰਕੇ ਸੂਟ ਤਿਆਰ ਕਰ ਸਕਦੇ ਹੋ। ਜਿਹੜਾ ਆਪਾਂ ਨੂੰ ਬਾਜ਼ਾਰ ਵਿੱਚ 700-800 ਦੀ ਰੇਂਜ ਵਿੱਚ ਪੈਂਦਾ, ਉਹ ਸਿਰਫ ਤੁਸੀਂ 400 ਦੀ ਰੇਂਜ ਵਿੱਚ ਤਿਆਰ ਕਰ ਸਕਦੇ ਹੋ। ਇੱਥੇ ਆਲ ਓਵਰ ਸੂਟ ਵੀ ਹੈ, ਪ੍ਰਿੰਟਡ ਸੂਟ ਵੀ ਹੈ। ਇੱਥੇ ਬਹੁਤ ਸਸਤੇ ਸੂਟ ਹੈ ਜੀ। ਜਿਹੜਾ ਬਾਜ਼ਾਰ ਵਿੱਚ 5000 ਦਾ ਸੂਟ ਹੈ, ਇੱਥੇ ਸਿਰਫ ਤੁਹਾਨੂੰ 1000 ਦੀ ਰੇਂਜ ਵਿੱਚ ਮਿਲ ਜਾਵੇਗਾ। ਇੱਥੇ ਤੁਸੀਂ ਕੱਟ ਪੀਸ ਲੈ ਕੇ ਲਹਿੰਗੇ ਤੇ ਗਾਊਨ ਵਗੈਰਾ ਵੀ ਤਿਆਰ ਕਰ ਸਕਦੇ ਹੋ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ।